ਸਤਿ ਸ੍ਰੀ ਅਕਾਲ ਜੀ। ਅੱਜ 18/1/2024, ਦਿਨ ਵੀਰਵਾਰ, ਗੁਰਦੁਆਰਾ ਮਾਤਾ ਖੀਵੀ ਜੀ ਦੇ ਬਾਹਰ ਲੱਗੇ ਬੂਟਿਆਂ ਦੀ ਕਾਂਟ ਛਾਂਟ ਤੇ ਸਫਾਈ ਦਾ ਕੰਮ ਚੱਲ ਰਿਹਾ ਹੈ। ਅੱਜ ਸਾਨੂੰ ਕੈਪਟਨ ਧਰਮ ਸਿੰਘ ਗਿੱਲ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਜੋ ਕਿ ਇੱਕ ਰੱਬ ਰੂਹੀ ਬੰਦੇ ਨੇ, ਸੇਵਾਦਾਰ ਨੇ, ਲੋੜਵੰਦਾਂ ਦੇ ਮਸੀਹਾ ਨੇ। ਉਹਨਾਂ ਦੀਆਂ ਸੇਵਾਵਾਂ ਬਹੁਤ ਵਧੀਆ ਨੇ। ਅੱਜ ਉਹਨਾਂ ਦੇ ਦਰਸ਼ਨ ਕਰਨ ਦਾ ਸਾਨੂੰ ਮੌਕਾ ਮਿਲਿਆ। ਇੱਧਰ ਨਵਦੀਪ ਗਰਗ ਵੀਰਾ ਪਾਣੀ ਪਾ ਰਿਹਾ ਤੇ ਹੁਣ ਦੋ ਸ਼ਬਦ ਕੈਪਟਨ ਸਾਹਿਬ। ਅੰਕਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਮੈਂ ਧੰਨਵਾਦੀ ਹਾਂ ਸੀਰ ਸੁਸਾਇਟੀ ਦੇ ਮਾਨਯੋਗ ਸਾਰੇ ਮੈਂਬਰ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਆ, ਸਾਰੇ ਹੀ ਸੇਵਾਦਾਰ ਆ। ਨਵਦੀਪ ਗਰਗ ਜੀ, ਨਾਲ ਇਹਨਾਂ ਦੇ ਪੁਰਬਾ ਸਾਹਿਬ ਔਰ ਇਹਨਾਂ ਦੀ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਹਾਂ। ਲੋਹੜੀ ਦੇ ਮੌਕੇ ਔਰ ਨਾਲ ਦੇ ਨਾਲ ਹੀ ਮਾਘੀ ਦੇ ਮੌਕੇ ਇੰਨੀ ਧੁੰਦ ਵਿੱਚ ਜੋ ਇਸ ਸਥਾਨ ਤੇ ਗੁਰਦੁਆਰਾ ਲੰਗਰ ਮਾਤਾ ਖੀਵੀ ਜੀ ਦੇ ਪ੍ਰਸਾਰ ਦੇ ਇੱਥੇ ਪਰਿਸਰ ਵਿੱਚ ਆਏ ਨੇ। ਜਿੰਨੇ ਇਹਨਾਂ ਨੇ ਰੁੱਖ ਲਾਏ ਆ, ਉਹਨਾਂ ਦੀ ਸਾਂਭ ਸੰਭਾਲ, ਪਹਿਲਾਂ ਰੁੱਖ ਲਾਉਣਾ, ਲੱਗਿਆਂ ਨੂੰ ਬਚਾਉਣਾ ਤੇ ਜਿਹੜੇ ਪਲ ਗਏ ਆ ਉਹਨਾਂ ਨੂੰ ਟਰੀ ਗਾਰਡ ਵਗੈਰਾ ਲਾ ਕੇ ਉਹਨਾਂ ਦੀ ਠੀਕ ਸਾਂਭ ਸੰਭਾਲ ਕਰਨਾ, ਇਹਨਾਂ ਨੇ ਬੀੜਾ ਚੁੱਕਿਆ ਹੈ। ਔਰ ਮੈਂ ਵੇਖਿਆ ਹੈ, ਜਦੋਂ ਮੈਂ ਫਰੀਦਕੋਟ ਵਿਖੇ ਆਇਆ ਸੀ ਨਵਾਂ ਨਵਾਂ, ਤੇ ਮੈਂ ਜਿਹੜੇ ਪਾਸੇ ਵੇਖਦਾ ਸੀ ਗਰਮੀ, ਗਰਮੀ, ਜਿਹੜੇ ਪਾਸੇ ਜਾਓ ਗਰਮੀ, ਧੂੜ ਉੱਡਦੀ ਸੀ। ਤੇ ਸੀਰ ਸੁਸਾਇਟੀ ਦੇ ਸੰਦੀਪ ਜੀ, ਜਿਹੜੇ ਪਿਤਾਮਾ ਹੈ ਸੀਰ ਸੁਸਾਇਟੀ ਦੇ, ਉਹਨਾਂ ਨੇ ਇਹ ਹਰਿਆ ਭਰਿਆ ਕਰਨ ਵਾਸਤੇ ਫਰੀਦਕੋਟ ਦਾ ਬੀੜਾ ਚੁੱਕਿਆ। ਅੱਜ ਜਿਹੜੇ ਪਾਸੇ ਜਾਓ ਠੰਡੀਆਂ ਹਵਾਵਾਂ ਤੇ ਧੂੜ ਦਾ ਕੋਈ ਵੀ ਕਿਣਕਾ ਨਜ਼ਰ ਨਹੀਂ ਆਉਂਦਾ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ। ਅੱਜ ਲੰਗਰ ਮਾਤਾ ਖੀਵੀ ਜੀ ਦੇ ਇਸ ਸਥਾਨ ਤੇ ਪਹੁੰਚੇ ਹੈ। ਜਿਹੜੇ ਬੂਟੇ ਲੱਗੇ ਹੈ, ਇਹ ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੇ ਕਿੰਨੇ ਪਲ ਗਏ, ਵੱਡੇ ਵੱਡੇ ਦਰਖਤ ਬਣ ਗਏ। ਉਹ ਸਭ ਇਹਨਾਂ ਦੀ ਦੇਣ ਹੈ, ਇਹਨਾਂ ਦੀ ਮਿਹਨਤ ਦੀ ਜੋ ਹੈ ਇਹ ਕਮਾਈ ਹੈ ਜੋ ਫਰੀਦਕੋਟ ਨੂੰ ਹਰਿਆ ਭਰਿਆ ਤੇ ਠੰਡੀਆਂ ਹਵਾਵਾਂ ਆਉਂਦੀਆਂ ਹਨ। ਜਿੱਥੇ ਲੋ ਚੱਲਦੀ ਸੀ, ਧੂੜ ਉੱਡਦੀ ਸੀ, ਉਹਦੀ ਜਗ੍ਹਾ ਬੜੀਆਂ ਠੰਡੀਆਂ ਹਵਾਵਾਂ ਤੇ ਬੜਾ ਸੋਹਣਾ ਵਾਤਾਵਰਨ ਇਹਨਾਂ ਨੇ ਬਣਾਇਆ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਇਹਨਾਂ ਨੂੰ ਇਸੇ ਤਰੀਕੇ ਨਾਲ ਸੇਵਾ ਦਾ ਬਲ ਬਖਸ਼ੇ ਔਰ ਇਹ ਸਮਾਜ ਦੀ ਔਰ ਪ੍ਰਦੂਸ਼ਣ ਰਹਿਤ ਸਮਾਜ ਨੂੰ ਇਹ ਵਾਤਾਵਰਨ ਦੇਣ। ਮੇਰੀ ਇਹ ਸ਼ੁਭ ਕਾਮਨਾਵਾਂ ਇਹਨਾਂ ਦੇ ਨਾਲ ਹੈ।
ਪਹਿਲਾਂ ਤੁਹਾਨੂੰ ਕੈਪਟਨ ਸਾਹਿਬ ਦੇ ਵਿਚਾਰ ਸੁਣਾਏ, ਹੁਣ ਤੁਹਾਨੂੰ ਮੈਂ ਆਪਦੀ ਟੀਮ ਨਾਲ ਮਿਲਾਉਣਾ। ਤੇ ਇਹ ਮੇਰਾ ਰਿੰਕੂ ਵੀਰਾ ਇੱਕ ਬੂਟੇ ਸਫਾਈ ਕਰ ਰਿਹਾ ਹੈ ਤੇ ਨਾਲ ਲੱਕੀ ਵੀਰਾ ਬੈਟਰੀ ਦੀ ਰੌਸ਼ਨੀ ਨਾਲ ਉਹਦਾ ਸਾਥ ਦੇ ਰਿਹਾ ਹੈ। ਇੱਧਰ ਇੱਕ ਨਿੰਮ ਦੀ ਕਾਂਟ ਛਾਂਟ ਤੇ ਸਫਾਈ ਲੱਕੀ ਰਖੜਾ ਤੇ ਸਾਡੇ ਸੁਮੀਤ ਗਰੋਵਰ ਜੀ, OSD ਸਾਹਿਬ ਸੀਰ ਤੇ, ਜਿਨ੍ਹਾਂ ਦਾ ਜਨਮ ਦਿਨ ਵੀ ਹੈ।
ਜਿਨ੍ਹਾਂ ਦਾ ਜਨਮ ਦਿਨ ਵੀ।
Happy birthday.
Thank you, thank you.
ਆ ਥੱਲੋਂ ਕੱਟਣ ਲਾ ਮਾੜਾ ਜਿਹਾ, ਛਾਂਟ ਲਈ ਬਈ, ਕਟਿੰਗ ਕਰੀਏ।